ਸੱਤਵਾਦ ਇਤਿਹਾਸਿਕ ਸਥਾਨ ਹੋਣਗੇ ਇਤਿਹਾਸਿਕ ਸਥਾਨਾਂ ਦੇ ਨਾਲ ਇੱਥੋਂ ਦਾ ਇਤਿਹਾਸ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਵਿਲੱਖਣਤਾ ਬਾਬੇ ਫਰੀਦ ਦੀ ਧਰਤੀ ਹੈ ਤੇ ਰਾਜਨੀਤਿਕ ਲੋਕ ਸਾਨੂੰ ਕੰਜਰਪੁਣੇ ਵੱਲ ਲੈ ਕੇ ਜਾਂਦੇ ਆ ਇੱਥੋਂ ਦੇ ਜਿਹੜੇ ਲੋਕ ਸਭਾ ਦੇ ਕੈਂਡੀਡੇਟ ਆ ਲਾਨੇ ਆ ਹੰਸਰਾਜ ਉਹ ਕੀ ਨੇ ਭਾਜਪੀ ਸਾਡੇ ਨਾਲ ਮਜ਼ਾਕ ਕਿਸ ਗੱਲ ਦਾ ਕਰ ਰਹੀ ਆ ਕਿ ਉਹ ਇੱਕ ਕੰਜਰਪੁਣਾ ਸਾਫਤ ਕਰਨਾ ਚਾਹੁੰਦੇ ਆ ਜਵਾਨੀ ਨਸ਼ੇ ਦੇ ਵਿੱਚ ਮਰ ਰਹੀ ਆ ਤੇ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਤੁਸੀਂ ਜ਼ਿਲ੍ਹਾ ਦੇ ਵਿੱਚ ਬੰਦ ਕਰ ਰਹੇ ਹਾਂ ਬੇਅਦਬੀ ਦੇ ਨਾਂ ਤੇ ਸਰਕਾਰਾਂ ਤੁਸੀਂ ਬਣਾ ਕੇ ਉਹਨਾਂ ਕੇਸਾਂ 'ਚ ਹੱਲ ਨਹੀਂ ਕਰ ਰਹੇ ਉਹ ਪ੍ਰਦੀਪ ਵਰਗੇ ਜਿਹੜੇ ਮੁੱਖ ਧਾਰਾ ਦੇ ਵਿੱਚ ਦੋਸ਼ੀ ਸ਼ਾਮਲ ਹੋਣ ਉਹਨਾਂ ਨੂੰ ਜ਼ਮਾਨਤਾਂ ਉਹਨਾਂ ਨੇ ਨਾਂ ਸ਼ਰਮ ਲੈ ਕੇ ਕਿ ਹਣੀਪ੍ਰੀਤ ਤੇ ਉਸ ਬਲਾਤਕਾਰੀ ਦੇ ਕਹਿਣ ਤੇ ਬੇਅਦਬੀ ਕੀਤੀ ਆ ਉਹਨਾਂ ਨੂੰ ਤਾਂ ਕੀ ਵਾਰੰਟ ਤੇ ਲਿਆਉਣਾ ਸੀ ਉਹਨਾਂ ਦੇ ਉੱਤੇ ਤਾਂ ਕੀ ਕਾਰਵਾਈਆਂ ਹੋਣਗੀਆਂ ਸੀ ਉਲਟਾ ਉਹਨੂੰ ਜ਼ਮਾਨਤ ਦਿੱਤੀ ਗਈ ਆ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਫਰੀਦਕੋਟ ਲੋਕ ਸਭਾ ਹਲਕਾ ਕਾਫੀ ਚਰਚਾ ਦੇ ਵਿੱਚ ਆ ਤੇ ਕਾਫੀ ਟ੍ਰੋਲ ਹੋ ਰਿਹਾ ਕਾਫੀ ਮਜ਼ਾਕ ਦਾ ਪਾਤਰ ਬਣਿਆ ਹੋਇਆ ਮੈਂ ਉਸ ਤੋਂ ਕੁਝ ਗੱਲਾਂ ਕਰਨੀਆਂ ਚਾਹਣਾ ਮਜ਼ਾਕ ਦਾ ਪਾਤਰ ਬਣੇ ਵੀ ਕਿਉਂ ਨਾ ਕਿਉਂਕਿ ਸਾਨੂੰ ਇਹਨਾਂ ਰਾਜਨੀਤਿਕ ਲੋਕਾਂ ਨੇ ਕੰਜਰਪੁਣੇ ਵਾਲਾ ਧੱਕੇ ਰੱਖ ਦਿੱਤਾ ਸਾਨੂੰ ਬਦਨਾਮ ਕਰਨ ਦੇ ਵਿੱਚ ਫਰੀਦਕੋਟੀਆਂ ਨੂੰ ਜਾਂ ਫਰੀਦਕੋਟ ਦੇ ਲੋਕਾਂ ਨੂੰ ਕੋਈ ਕਸਰ ਤੱਕ ਨਹੀਂ ਛੱਡੀ ਪਰ ਮੈਂ ਇਥੇ ਇਹਨਾਂ ਲੋਕਾਂ ਨੂੰ ਦੱਸ ਦੇਣਾ ਚਾਹਣਾ ਹੈ ਇਹਨਾਂ ਰਾਜਨੀਤਿਕ ਲੋਕਾਂ ਨੂੰ ਦੱਸ ਦੇਣਾ ਚਾਹਣਾ ਕਿ ਤੁਸੀਂ ਐਡੇ ਮਾਰੇ ਦਾ ਸਮਝੋ ਪੰਜਾਬ ਦੇ ਲੋਕਾਂ ਨੂੰ ਫਰੀਦਕੋਟ ਦੇ ਲੋਕਾਂ ਨੂੰ ਪਹਿਲਾਂ ਮੈਂ ਉਹਨਾਂ ਟ੍ਰੋਲ ਕਰਨ ਵਾਲੇ ਲੋਕਾਂ ਨੂੰ ਦੱਸਾਂ ਕਿ ਜਿਹੜਾ ਫਰੀਦਕੋਟ ਏਰੀਆ ਪੈਂਦਾ ਸਭ ਤੋਂ ਵੱਧ ਗੁਰੂ ਸਾਹਿਬ ਦੇ ਚਰਨ 10ਵੇਂ ਪਾਤਸ਼ਾਹੀ ਦੇ ਇਸ ਇਲਾਕੇ ਦੇ ਵਿੱਚ ਨੇ ਦੀਨਾ ਕਾਂਗਰਸ ਸਭ ਤੋਂ ਲੈ ਕੇ ਖੇਤਰਾਣੇ ਦੀ ਢਾਉ ਤੱਕ 10ਵੇਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਇਸ ਇਲਾਕੇ ਦੇ ਵਿੱਚ ਰਹੇ ਨੇ ਤੇ ਜਿਹਦਾ ਇਤਿਹਾਸ ਗਵਾਹ ਫਿਰ ਮੈਂ ਗੱਲ ਕਰਾਂ ਮੋਰਚਿਆਂ ਦੀ ਚਾਹੇ ਜੈਤੋ ਦਾ ਮੋਰਚਾ ਹੋਵੇ ਨਨਕਾਣਾ ਸਾਹਿਬ ਦਾ ਚਾਬੀਆਂ ਦਾ ਮੋਰਚਾ ਹੋਵੇ ਹੋਰ ਵੀ ਜੇ ਗੱਲ ਕਰੀਏ ਤਾਂ ਪੰਜਾਬ ਦੇ ਇਤਿਹਾਸ ਦੀ ਫਰੀਦਕੋਟ ਦੇ ਵਿੱਚੋਂ ਝਾਕ ਪੈਂਦੀ ਹੈ ਤੇ ਸਭ ਤੋਂ ਨਿਰਾਸ਼ਾਜਨਕ ਗੱਲ ਉਹ ਹੈ ਸਾਡੇ ਲਈ ਕਿ ਸਾਡੇ ਫਰੀਦਕੋਟ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਉਹ ਹੋਇਆ ਜਿਹੜਾ ਪੂਰੀ ਦੁਨੀਆ ਨੇ ਦੁੱਖ ਮਨਾਇਆ ਅੱਜਿਕ ਉਹਨਾਂ ਸਰਕਾਰਾਂ ਦੀ ਨਲਾਕੀ ਰਹੀ ਆ ਕਿ 2015 ਦੇ ਵਿੱਚ ਸਾਡੇ ਅਸਟ ਦੀ ਬੇਅਦਬੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਬਰਜ ਜਵਾਰ ਸਿੰਘ ਵਾਲਾ ਤੋਂ ਲੈ ਕੇ ਸ਼ੁਰੂ ਹੁੰਦੀ ਆ ਤੇ ਹੋਰ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਬੇਅਦਬੀ ਹੁੰਦੀ ਆ ਉਸ ਬੇਅਦਬੀ ਦਾ ਸੰਤਾਪ ਸਾਡੇ ਏਰੀਆ ਨੇ ਹੰਡਾਇਆ ਸਾਡੇ ਪਰਿਵਾਰ ਨੇ ਹੰਡਾਇਆ ਗੋਲੀ ਕਾਂਡ ਵਰਗੇ ਜਿਹੜਾ ਦੁਖਾਂਤ ਪੰਜਾਬ ਦੇ ਵਿੱਚ ਵਿਵਲ ਕਲਾਂ ਦੇ ਵਿੱਚ ਵਾਪਰਿਆ ਤੇ ਹੁਣ ਉਹਨਾਂ ਉਹਨਾਂ ਰਾਜਨੀਤਿਕ ਲੋਕਾਂ ਨੂੰ ਮੈਂ ਦੱਸ ਦੇਣਾ ਚਾਹੁੰਨਾ ਕਿ ਤੁਸੀਂ ਸਾਨੂੰ ਕਿਉਂ ਮਜ਼ਾਕ ਦਾ ਪਾਤਰ ਬਣਾਇਆ ਸਾਡੇ ਇਸ ਏਰੀਏ ਦੇ ਵਿੱਚ ਸਭ ਤੋਂ ਵੱਧ ਇਤਿਹਾਸਿਕ ਸਥਾਨ ਹੋਣਗੇ ਇਤਿਹਾਸਿਕ ਸਥਾਨਾਂ ਦੇ ਨਾਲ ਇੱਥੋਂ ਦਾ ਇਤਿਹਾਸ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਵਿਲੱਖਣਤਾ ਬਾਬੇ ਫਰੀਦ ਦੀ ਧਰਤੀ ਹੈ ਤੇ ਰਾਜਨੀਤਿਕ ਲੋਕ ਸਾਨੂੰ ਕੰਜਰਪੁਣੇ ਵੱਲ ਲੈ ਕੇ ਜਾਂਦੇ ਆ ਇੱਥੋਂ ਦੇ ਜਿਹੜੇ ਲੋਕ ਸਭਾ ਦੇ ਕੈਂਡੀਡੇਟ ਆ ਲਾਨੇ ਆ ਹੰਸ ਰਾਜ ਉਹ ਕੀ ਨੇ ਭਾਜਪੀ ਸਾਡੇ ਨਾਲ ਮਜ਼ਾਕ ਕਿਸ ਗੱਲ ਦਾ ਕਰ ਰਹੀ ਹੈ ਕਿ ਉਹ ਇੱਕ ਕੰਜਰਪੂਣਾ ਸਾਫਤ ਕਰਨਾ ਚਾਹੁੰਦੇ ਆ ਦੂਸਰਿਆਂ ਨੇ ਵੀ ਉਹੀ ਇੱਕ ਫਿਲਮੀ ਐਕਟਰ ਲਿਆ ਕੇ ਪੰਜਾਬ ਦੇ ਵਿੱਚ ਵਾਰਤਾ ਦੋ ਸਰਕਾਰਾਂ ਇਸ ਇਸ਼ੂ ਦੇ ਉੱਤੇ ਬਣੀਆਂ ਤਿੰਨ ਮੁੱਖ ਮੰਤਰੀ ਬਦਲੇ ਗਏ ਅੱਜ ਤੱਕ ਤੁਸੀਂ ਇਨਸਾਫ਼ ਨਹੀਂ ਕੀਤਾ ਤੇ ਸਾਡੇ ਲੋਕਾਂ ਦੇ ਲਈ ਤੁਸੀਂ ਉਹੋ ਜਿਹੇ ਬੰਦੇ ਫੇਰ ਲੈ ਆ ਰਹੇ ਹੋ ਜਿਹਨੂੰ ਪੰਜਾਬ ਦਾ ਦਰਦ ਨਹੀਂ ਪਤਾ ਪੰਜਾਬ ਦਾ ਉਹ ਵੱਡਮੁੱਲਾ ਕਾਂਡ ਜਮ ਇਤਿਹਾਸ ਨਹੀਂ ਪਤਾ ਜਿੱਥੋਂ ਪੰਜਾਬ ਦਾ ਦੁੱਖ ਦਰਦ ਪੂਰਾ ਦੇਸ਼ ਪੂਰਾ ਵਿਦੇਸ਼ ਵੇਖਦਾ ਹੈ ਕਿ ਸਾਡੇ ਅਸਤ ਦੀ ਬਿਆਦਮੀ ਕਰਨ ਵਾਲੇ ਦੋਸ਼ੀ ਅੱਜ ਤੱਕ ਜੇਲਾਂ ਤੋਂ ਬਾਹਰ ਨਹੀਂ ਗੋਲੀਆਂ ਚਲਾਉਣ ਵਾਲੇ ਲੋਕ ਜਿਨ੍ਹਾਂ ਨੂੰ ਤੁਸੀਂ ਸਿਕਿਉਰਿਟੀ ਦਿੱਤੀ ਹੋਈ ਹੈ ਤੇ ਹਜੇ ਤੱਕ ਜਾਂਚਾਂ ਅਧੂਰੀਆਂ ਛੱਡ ਕੇ ਤੁਹਾਡੀ ਸਰਕਾਰ ਨੇ ਕੀਤੇ ਗੱਕ ਨਹੀਂ ਸੋ ਮੈਂ ਇਹੀ ਕਹਿਣਾ ਚਾਹਣਾ ਪੰਜਾਬ ਦੇ ਤੇ ਫਰੀਦਕੋਟ ਦੇ ਲੋਕਾਂ ਨੂੰ ਕਿ ਇਹਨਾਂ ਨੂੰ ਸਬਕ ਸਿਕਾਉਣਾ ਪੈਣਾ ਇਹ ਜੋ ਮਜ਼ਾਕ ਦਾ ਪਾਤਰ ਸਾਨੂੰ ਇਹਨਾਂ ਨੇ ਬਣਾਇਆ ਪੂਰੇ ਪੰਜਾਬ ਦੇ ਵਿੱਚ ਇੱਕ ਕੰਜਰਪਨੇ ਵਾਲਾ ਧੱਕਾ ਦੀ ਕੋਸ਼ਿਸ਼ ਕੀਤੀ ਆ ਸਾਨੂੰ ਇਤਿਹਾਸ ਤੋਂ ਜਾਣੂ ਕਰਾਉਣ ਲਈ ਇਹਨਾਂ ਨੂੰ ਸਬਕ ਸਿਖਾਉਣਾ ਪੈਣਾ ਹੈ ਪਹਿਲਾਂ ਤਾਂ ਸਵਾਲ ਕਰਨੇ ਪੈਣੇ ਆ ਕਿ ਕਿੱਥੇ ਨੇ ਨਸ਼ੇ ਜਿਹੜੇ ਤੁਸੀਂ ਜੜ ਤੋਂ ਖਤਮ ਕਰਨ ਦੀ ਗੱਲ ਕਰਦੇ ਸੀ ਅੱਜ ਪੰਜਾਬ ਦੇ ਵਿੱਚ ਦਿਨ-ਬਦਨ ਨਸ਼ਿਆਂ ਦੇ ਨਾਲ ਮਾਤਾ ਹੋ ਰਹੀਆਂ ਐਸੇ ਸਰਕਾਰ ਦੇ ਵਿੱਚ ਜੇ ਅੰਕੜਿਆਂ ਦੀ ਗੱਲ ਕਰੀਏ 2.5 ਸਾਲਾਂ ਦੇ ਵਿੱਚ 80 ਤੋਂ 85 ਮੁਕਾਬਲੇ ਨੌਜਵਾਨਾਂ ਦੇ ਬਣਾਏ ਗਿਆ ਪੂਰੇ ਪੰਜਾਬ ਦੇ ਵਿੱਚ ਗੈਂਗਸਟਰ ਦੇ ਨਾਮ ਤੇ ਅਤਵਾਦ ਦੇ ਨਾਮ ਤੇ ਜਾਂ ਹੋਰ ਕਈ ਨਾਮ ਦੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਗਿਆ ਪਰ ਕਿੱਥੇ ਨੇ ਉਹ ਲੋਕ ਜਿਨ੍ਹਾਂ ਨੂੰ ਅਸਲ ਦੇ ਵਿੱਚ ਮਾਰਨਾ ਚਾਹੀਦਾ ਸੀ ਜਿਨ੍ਹਾਂ ਨੇ ਬਬਲ ਕਲਾਂ ਵਰਗੇ ਕਾਂਡ ਕੀਤੇ ਆ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ ਉਹ ਤੁਹਾਡੀ ਛਤਰ ਛਾਇਆ ਵਿੱਚ ਨਹੀਂ ਉਹਨਾਂ ਨੂੰ ਤੁਸੀਂ ਜੱਡ ਪਾਸ ਸਿਕਿਉਰਟੀਆਂ ਦਿੱਤੀਆਂ ਹੋਈਆਂ ਤੇ ਉਹਨਾਂ ਨੂੰ ਤਤੀਵਾ ਨਾ ਲੱਗੇ ਤੁਸੀਂ ਆਪਣੀਆਂ ਜਾਂਚਾਂ ਅਧੂਰੀਆਂ ਛੱਡੀਆਂ ਹੋਈਆਂ ਸਾਡੇ ਲੋਕਾਂ ਨੂੰ ਇਹ ਸਵਾਲ ਕਰਨੇ ਪੈਣਗੇ ਜਵਾਨੀ ਨਸ਼ੇ ਦੇ ਵਿੱਚ ਮਰ ਰਹੀ ਆ ਤੇ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਤੁਸੀਂ ਜਿਲ੍ਹਾਂ ਦੇ ਵਿੱਚ ਬੰਦ ਕਰ ਰਹੇ ਹੋ ਬੇਅਦਬੀ ਦੇ ਨਾਂ ਤੇ ਸਰਕਾਰਾਂ ਤੁਸੀਂ ਬਣਾ ਕੇ ਉਹਨਾਂ ਕੇਸਾਂ ਦੇ ਹੱਲ ਨਹੀਂ ਕਰ ਰਹੇ ਉਹ ਪ੍ਰਦੀਪ ਵਰਗੇ ਜਿਹੜੇ ਮੁੱਖ ਧਾਰਾ ਦੇ ਵਿੱਚ ਦੋਸ਼ੀ ਸ਼ਾਮਲ ਹੋਣ ਉਹਨਾਂ ਨੂੰ ਜਮਾਨਤਾ ਉਹਨਾਂ ਨੇ ਨਾਂ ਸ਼ਰਮ ਲੈ ਕੇ ਕਿ ਹਣੀਪ੍ਰੀਤ ਤੇ ਉਸ ਬਲਾਤਕਾਰੀ ਦੇ ਕਹਿਣ ਤੇ ਬੇਅਦਬੀ ਕੀਤੀ ਆ ਉਹਨਾਂ ਨੂੰ ਤਾਂ ਕੀ ਵਾਰੰਟ ਤੇ ਲਿਆਉਣਾ ਸੀ ਉਹਨਾਂ ਦੇ ਉੱਤੇ ਤਾਂ ਕੀ ਕਾਰਵਾਈਆਂ ਹੋਣਗੀਆਂ ਸੀ ਉਲਟਾ ਉਹਨੂੰ ਜਮਾਨਤ ਦਿੱਤੀ ਗਈ ਆ ਤੇ ਦੂਸਰੇ ਪਾਸੇ ਅਦਾਲਤ ਦੇ ਵਿੱਚੋਂ ਇੱਕ ਨੌਜਵਾਨਾ ਨੂੰ ਆਚਾਰਕ ਦਿਨ ਪਹਿਲਾਂ ਸਜ਼ਾ ਸੁਣਾਈ ਗਈ ਆ 12 ਸਾਲ ਦੀ ਕੈਦ ਜਿਹੜੀ ਸੁਣਾਈ ਗਈ ਆ ਉਹ ਇਸ ਗੱਲ ਦੇ ਵਿੱਚ ਕਿ ਉਹਨਾਂ ਨੇ ਸੋਚਿਆ ਸੀ ਕਿ ਬੇਅਦਬੀ ਕਰਨ ਵਾਲੇ ਨੂੰ ਸੌਦਾ ਲਾਉਣਗੇ ਤੇ ਜਿਹੜੇ ਬੇਅਦਬੀਆਂ ਕਰਨ ਵਾਲੇ ਆ ਉਹਨਾਂ ਨੂੰ ਤੁਸੀਂ ਜਗ ਪਲੱਸ ਸਿਕਿਉਰਟੀਆਂ ਉਹਨਾਂ ਨੂੰ ਤੁਸੀਂ ਸਿਕਿਉਰਟੀਆਂ ਉਹਨਾਂ ਨੂੰ ਤੁਸੀਂ ਗਨਮੈਨ ਸੋ ਪੰਜਾਬ ਦੇ ਲੋਕੋ ਖਾਸ ਕਰਕੇ ਮੈਂ ਆਪਣੇ ਇਸ ਏਰੀਆ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਨੂੰ ਸਵਾਲ ਕਰੋ ਚਾਹੇ ਕੇਂਦਰ ਦੀ ਹੈ ਕਿਉਂਕਿ ਉਹ ਕੇਂਦਰ ਦੀ ਏਜੰਸੀ ਸੀ सीबीआई ਜਿਹਨੇ ਬਲਾਤਕਾਰੀ ਨੂੰ ਕਲੀਨ ਚਿੱਟ ਦਿੱਤੀ ਸੀ ਤੇ ਅੱਜ ਉਹਨਾਂ ਦੇ ਕੈਂਡੀਡੇਟ ਇੱਥੇ ਆ ਕੇ ਬੜੇ ਟੀਂਗੇ ਮਾਰ ਰਹੇ ਆ ਕਿ ਅਸੀਂ ਬਹੁਤ ਕੁਝ ਕਰਦੇ ਆ ਕਿ ਸਾਨੂੰ ਗੁਰੂ ਸਾਹਿਬ ਨੇ ਭੇਜਿਆ ਸਾਨੂੰ ਇਦਾਂ ਕੀਤਾ ਸੋ ਇਹਨਾਂ ਲੋਕਾਂ ਨੂੰ ਲਗਾਮ ਦੇਣੀ ਪੈਣੀ ਆ ਇਹਨਾਂ ਤੇ ਕਾਰਵਾਈਆਂ ਕਰਨੀਆਂ ਪੈਣੀਆਂ ਇਹਨਾਂ ਨੂੰ ਦੱਸਣਾ ਪੈਣਾਗਾ ਵੋਟ ਅਧਿਕਾਰ ਦੇ ਨਾਲ ਕਿ ਅਸੀਂ ਤੁਹਾਨੂੰ ਸਿਰੇ ਤੋਂ ਨਕਾਰਦਿਆਂ ਇਹਨਾਂ ਨੂੰ ਸਵਾਲ ਕਰਨੇ ਪੈਣੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 2.5 ਮਹੀਨੇ ਦਾ ਸਮਾਂ ਹੋ ਗਿਆ ਕੀ ਅਜੇ ਤੱਕ ਉਹਨਾਂ ਦੋਸ਼ਾਂ ਤੇ ਕਾਰਵਾਈਆਂ ਹੋਈਆਂ ਜਿਨ੍ਹਾਂ ਨੂੰ ਲੈ ਕੇ ਤੁਹਾਡੀ ਸਰਕਾਰ ਆਈ ਸੀ ਸੋ ਇਹਨਾਂ ਦਾ ਪੰਡ ਪੱਧਰ ਤੇ ਦੇਖੋ ਸਰਕਾਰਾਂ ਜਾਂ ਬੰਦੇ ਸਦੀਵੀ ਨਹੀਂ ਰਹਿੰਦੇ ਗੁਰੂ ਸਾਹਿਬ ਦੀ ਛਤਰ ਸ਼ਾਯਾ ਤੇ ਗੁਰੂ ਸਾਹਿਬ ਦੇ ਸਦਕਾ ਮਨੋਖ ਨੇ ਜਉਂਦੇ ਰਹਿਣਾ ਜਦੋਂ ਸਾਡੇ ਤੇ ਥੋੜੀ ਜੀ ਭੀੜ ਪੈਂਦੀ ਆ ਅਸੀਂ ਮੁੱਖ ਮੰਤਰੀ ਦੇ ਘੇੜ ਤੇ ਨਹੀਂ ਜਾਂਦੇ ਜਾ ਸਾਨੂੰ ਆ ਮ ਐਮ ਐਲ ਏ ਦਾ ਘਰ ਨੇੜੇ ਨਹੀਂ ਹੁੰਦਾ ਜੈ ਐਮ ਪੀ ਦਾ ਘਰ ਨੇੜੇ ਨਹੀਂ ਹੁੰਦਾ ਸਾਡੇ ਨੇੜੇ ਕਿੱਲਾ ਗੁਰੂ ਘਰ ਹੁੰਦਾ ਜਿੱਥੇ ਸਾਡੇ ਗੁਰੂ ਸੁਭਾਅ ਮਾਰਨੇ ਸ਼ਿਸ਼ੋਬਤ ਨੇ ਅਸੀਂ ਉੱਥੇ ਜਾ ਕੇ ਅਰਦਾਸ ਬੇਨਤੀ ਕਰਦੇ ਆ ਨੱਕ ਰਗੜਦੇ ਆ ਸਾਡੀ ਅਰਦਾਸ ਕਬੂਲ ਹੁੰਦੀ ਆ ਗੁਰੂ ਸਾਹਿਬ ਸਾਡੀ ਅਰਦਾਸ ਸੁਣਦੇ ਨੇ ਸਾਡੇ ਕਾਰਜ ਹੁੰਦੇ ਨੇ ਪਰ ਇਹ ਲੋਕਾਂ ਨੇ 2.5 ਸਾਲ ਦਾ ਸਮਾਂ ਇੱਥੇ ਖਰਾਬ ਕੀਤਾ 5 ਸਾਲ ਪਹਿਲਾਂ ਨੇ ਖਰਾਬ ਕੀਤੇ ਅੱਜ 9 ਸਾਲ ਦਾ ਸਮਾਂ ਹੋ ਗਿਆ 9 ਸਾਲ ਦੇ ਵਿੱਚ ਬੰਦੇ ਮਾਰਨ ਦੇ ਹਜੇ ਤੱਕ ਕੇਸ ਨਹੀਂ ਸ਼ੁਰੂ ਹੋਏ ਉਹਨਾਂ ਲੋਕਾਂ ਨੂੰ ਸਜ਼ਾਵਾ ਤਾਂ ਬਹੁਤ ਦੂਰ ਦੀ ਗੱਲ ਹੈ ਸੋ ਪੂਰੇ ਪੰਜਾਬ ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹਨਾਂ ਲੋਕਾਂ ਨੂੰ ਸਵਾਲ ਕਰੋ ਉਹਨਾਂ ਦੇ ਜਵਾਬ ਮੰਗੋ ਨਹੀਂ ਇਹਨਾਂ ਨੂੰ ਸਿਰੇ ਤੋਂ ਨਾ ਕਰੋ ਨਹੀਂ ਇਹਨਾਂ ਨੂੰ ਸਿਰੇ ਤੋਂ ਨਾ ਕਰੋ ਕਿਉਂਕਿ ਜਸ ਦੇਣਾ ਗੁਰੂ ਸਾਹਿਬ ਨੇ ਤੁਹਾਡੇ ਤੋਂ ਇਸ ਕੋ ਕਰਮਾ ਕਰਕੇ ਹੱਥ ਚੱਕ ਲਿਆ ਤੇ ਆਪਣੀ ਕੌਮ ਤੱਕ ਕੀ ਆਪਣਾ ਆਪਣਾ ਮजूद ਨਹੀਂ ਰਹਿਣਾ ਆਦਨ ਦੇਖਣ ਨੂੰ ਸਾਡੇ ਤੋਂ ਗੁਰੂ ਸਾਹਿਬ ਨੇ ਆਪਾਂ ਨਹੀਂ ਵਾਰਿਆ ਸੀਗਾ ਉਹਨਾਂ ਨੇ ਕਿਹਾ ਸੀ ਚਾਰ ਮੂਏ ਤੋਂ ਕਿਹਾ ਉਹ ਜੀਵਤ ਕਈ ਹਜ਼ਾਰ ਸੋ ਉਸ ਫਲਸਫੇ ਤੇ ਚੱਲ ਗਏ ਆਪਣੇ ਨਿੱਜੀ ਸਵਾਰਥਾਂ ਦੇ ਲਈ ਆਪਣੇ ਸਿਧਾਂਤ ਨਾ ਮਾਰੀਏ ਆਪਣੇ ਨਿੱਕੇ ਨਿੱਕੇ ਕੰਮਾਂ ਦੇ ਲਈ ਗਲੀਆਂ ਨਾਲੀਆਂ ਦੇ ਲਈ ਜਾਂ ਉਹਨਾਂ ਉਹਨਾਂ ਬਾਹਰੋਂ ਆਏ ਲੋਕਾਂ ਦੇ ਨਾਲ ਸੈਲਫੀਆਂ ਖਿੱਚਣ ਦੇ ਲਈ ਅਸੀਂ ਸਵਾਲਾਂ ਤੋਂ ਮੁਨ ਕਰਨਾ ਹੋਈਏ ਤੋ ਇਹ ਨਹੀਂ ਇੱਕ ਬੇਨਤੀਆਂ ਪ੍ਰਵਾਨ ਕਰਨੀਆਂ ਅਸੀਂ ਮਜ਼ਾਕ ਦੇ ਪਾਤਰ ਨਹੀਂ ਆ ਅਸੀਂ ਉਹ ਸ ਇਤਿਹਾਸਕ ਧਰਤੀ ਦੇ ਵਾਰਿਸ ਆ ਅਸੀਂ ਗੁਰੂਆਂ ਪੀਰਾਂ ਦੇ ਵਾਰਿਸ ਆ ਸਾਡੇ ਇਸ ਧਰਤੀ ਨੇ ਵੱਡੇ ਵੱਡੇ ਯੋਧਿਆਂ ਨੂੰ ਜਨਮ ਦਿੱਤਾ 20 ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀ ਇਸ ਧਰਤੀ ਤੋਂ ਨੇ ਤਾਂ ਤੁਸੀਂ ਸਾਨੂੰ ਮਜ਼ਾਕ ਦੇ ਪਾਤਰ ਬਣਾ ਰੱਖਿਆ ਸੋ ਆਓ ਇਹਨਾਂ ਲੋਕਾਂ ਨੂੰ ਸਵਾਲ ਕਰੀਏ ਇਹਨਾਂ ਦੇ ਝਟਕਲੇ ਤੇ ਹਸਨ ਦੀ ਬਜਾਏ ਸਾਡੇ ਮੁੱਦਿਆਂ ਤੇ ਸਾਡੇ ਦਰਦ ਤੇ ਇਹਨਾਂ ਨੂੰ ਸਵਾਲ ਕਰੀਏ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ